Khanna ਦੇ ਪਿੰਡ ਸਲੋਦੀ ਦੇ ਜੰਮਪਲ ਡਾਕਟਰ ਗੁਰਸ਼ਰਨ ਮਾਨ ਅਤੇ ਹਰਮਨਜੀਤ ਕੌਰ ਮਾਨ ਦਾ ਕੀਤਾ ਗਿਆ ਵਿਸ਼ੇਸ਼ ਸਨਮਾਨ। Khanna ਦੇ
ਪੀੜ੍ਹੀ ਨੂੰ ਮੇਰਾ ਇਹੋ ਸੰਦੇਸ਼ ਆ ਕਿ ਉਹ ਆਪਣੇ ਪੇਰੈਂਟਸ ਦੀ ਤੇ ਆਪਣੇ ਟੀਚਰਸ ਦੀ ਰਿਸਪੈਕਟ
ਵਿੱਦਿਆ ਮਨੁੱਖ ਦਾ ਸਭ ਤੋਂ ਵੱਡਾ ਗਹਿਣਾ, ਜਿਹਨੂੰ ਕੋਈ ਖੋ ਨਹੀਂ ਸਕਦਾ।
ਤੇ ਵਿੱਦਿਆ ਨਾਲ ਸਿਰਫ ਇੱਕ ਦਾ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਪਿੰਡ ਸਲੋਦੀ ਦੇ ਜੰਮਪਲ ਡਾਕਟਰ ਗੁਰਸ਼ਰਨ ਮਾਨ ਅਤੇ ਹਰਮਨਜੀਤ ਕੌਰ ਮਾਨ ਦਾ ਕੀਤਾ ਗਿਆ ਵਿਸ਼ੇਸ਼ ਸਨਮਾਨ। Khanna ਦੇ ਇਤਿਹਾਸਕ ਪਿੰਡ ਸਲੋਦੀ ਦੇ ਜੰਮਪਲ ਮੈਡੀਕਲ ਅਫਸਰ ਡਾਕਟਰ ਗੁਰਸ਼ਰਨ ਮਾਨ ਅਤੇ ਮੈਡੀਕਲ ਅਫਸਰ ਡਾਕਟਰ ਹਰਮਨਜੀਤ ਕੌਰ ਦਾ ਡਾਕਟਰੀ ਦੀ ਉੱਚ ਵਿੱਦਿਆ ਪੋਸਟ ਗ੍ਰੈਜੂਏਸ਼ਨ ਵਿੱਚ ਦਾਖਲਾ ਮਿਲਣ ਤੇ ਭਾਜਪਾ ਦੇ ਕੌਮੀ ਕਿਸਾਨ ਆਗੂ ਸੁਖਵਿੰਦਰ ਸਿੰਘ ਗਰੇਵਾਲ ਵੱਲੋਂ ਪਿੰਡ ਸਲੋਦੀ ਵਿਖੇ ਪੁੱਜ ਕੇ ਦੋਹਾਂ ਡਾਕਟਰਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਲੋਈ ਅਤੇ ਫੁਲਕਾਰੀ ਦੇ ਕੇ ਸਨਮਾਨ ਕੀਤਾ ਗਿਆ। ਇਸ ਮੌਕੇ ਭਾਜਪਾ ਦੇ ਕੌਮੀ ਆਗੂ ਨੇ ਜਿੱਥੇ ਦੋਹਾਂ ਡਾਕਟਰਾਂ ਨੂੰ ਵਧਾਈ ਦਿੱਤੀ, ਉੱਥੇ ਉਹਨਾਂ ਦੇ ਮਾਤਾ-ਪਿਤਾ ਕੁਲਵੰਤ ਕੌਰ ਮਾਨ ਅਤੇ ਮੋਹਨ ਸਿੰਘ ਮਾਨ ਸਲੋਦੀ ਨੂੰ ਵੀ ਮੁਬਾਰਕਬਾਦ ਦਿੰਦਿਆਂ ਹੋਇਆ ਕਿਹਾ ਕਿ ਨੌਜਵਾਨਾਂ ਨੂੰ ਅਜਿਹੀਆਂ ਸ਼ਖਸੀਅਤਾਂ ਤੋਂ ਸੇਧ ਲੈਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਨੌਜਵਾਨਾਂ ਨੂੰ ਨਸ਼ਾ, ਫਜ਼ੂਲ ਖਰਚੀ ਅਤੇ ਲੱਚਰਪੁਣੇ ਤੋਂ ਹਟ ਕੇ ਪੜ੍ਹਾਈ ਵੱਲ ਵਿਸ਼ੇਸ਼ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ ਅਤੇ ਵਿਦੇਸ਼ ਜਾ ਰਹੀ ਮਨੁੱਖੀ ਸ਼ਕਤੀ ਤੇ ਚਿੰਤਾ ਵੀ ਜ਼ਾਹਰ ਕੀਤੀ।
ਸਾਡੀ ਇਹ ਸਫਲਤਾ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਮਾਪਿਆਂ ਦਾ ਤੇ ਸਾਡੇ ਟੀਚਰਸ ਦਾ ਹੈ। ਨੌਜਵਾਨ ਪੀੜ੍ਹੀ ਨੂੰ ਮੇਰਾ ਇਹੋ ਸੰਦੇਸ਼ ਆ ਕਿ ਉਹ ਆਪਣੇ ਪੇਰੈਂਟਸ ਦੀ ਤੇ ਆਪਣੇ ਟੀਚਰਸ ਦੀ ਰਿਸਪੈਕਟ ਕਰਨ।
ਤੇ ਨਸ਼ਿਆਂ ਤੋਂ ਦੂਰ ਰਹਿਣ ਤੇ ਆਪਣੀ ਪੜ੍ਹਾਈ ਤੇ ਫੋਕਸ ਕਰਨ, ਕਿਉਂਕਿ ਵਿੱਦਿਆ ਮਨੁੱਖ ਦਾ ਸਭ ਤੋਂ ਵੱਡਾ ਗਹਿਣਾ, ਜਿਹਨੂੰ ਕੋਈ ਖੋ ਨਹੀਂ ਸਕਦਾ।
ਤੇ ਵਿੱਦਿਆ ਨਾਲ ਸਿਰਫ ਇੱਕ ਦਾ ਭਲਾ ਨਹੀਂ ਹੁੰਦਾ, ਵਿੱਦਿਆ ਦੇ ਨਾਲ ਪਰਿਵਾਰ ਦਾ, ਸਮਾਜ ਦਾ ਤੇ ਪੂਰੇ ਦੇਸ਼ ਦਾ ਭਲਾ ਹੁੰਦਾ ਹੈ।
ਧੰਨਵਾਦ।